ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਹਿਕ ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ ਸਾਡੇ ਚੈਨਲ Sadi Mehak 'ਤੇ, ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਠੀਕ ਠਾਕ ਹਾਂ। ਦੋ ਕੁ ਦਿਨਾਂ ਤੋਂ ਮੇਰੀ ਸਿਹਤ ਠੀਕ ਨਹੀਂ ਸੀ, ਇਸ ਕਰਕੇ ਆਪਾਂ ਨਵੀਂ ਵੀਡੀਓ ਨਹੀਂ ਅਪਲੋਡ ਕਰ ਸਕੇ ਤੇ ਕਾਫੀ ਜਾਣੇ ਮੈਸੇਜ ਕਰਕੇ ਪੁੱਛ ਰਹੇ ਸੀਗੇ ਕਿ ਤੁਹਾਡੀ ਸਿਹਤ ਕਿਵੇਂ ਆ, ਤੁਸੀਂ ਹੁਣ ਠੀਕ ਹੋ? ਤੇ ਉੱਦਾਂ ਮੈਨੂੰ ਪਹਿਲਾਂ ਨਾਲੋਂ ਫਰਕ ਆ, ਮੈਂ ਠੀਕ ਆ, ਪਰ ਕਈ ਵਾਰ ਸਿਹਤ ਨਹੀਂ ਠੀਕ ਰਹਿੰਦੀ ਹੈਗੀ, ਨਹੀਂ ਕੰਟਰੋਲ 'ਚ ਹੁੰਦਾ, ਕਿਉਂਕਿ ਐਵੇਂ ਦੀ ਹੀ ਸਿਚੁਏਸ਼ਨ ਹੁੰਦੀ ਆ ਵੀ ਕਈ ਵਾਰ ਤੁਸੀਂ ਬਿਲਕੁਲ ਨੋਰਮਲ ਹੁੰਦੇ ਆ ਅਤੇ ਕਈ ਵਾਰ ਤੁਹਾਨੂੰ ਕੋਈ ਨਾ ਕੋਈ ਪ੍ਰੋਬਲਮ ਆ ਜਾਂਦੀ ਆ। ਅਤੇ ਅੱਜ ਆਪਾਂ ਗੱਲਬਾਤ ਕਰਨੀ ਸੀਗੀ Depression ਬਾਰੇ, ਕਿਉਂਕਿ ਮੈਨੂੰ ਕਾਫੀ ਵੀਰਾਂ ਭੈਣਾਂ ਦੇ ਮੈਸੇਜ ਆਏ ਕਿ ਤੁਸੀਂ ਕਿਸੇ ਹੋਰ ਟੋਪਿਕ ਦੇ ਬਾਰੇ ਗੱਲ ਕਰਨ ਤੋਂ ਪਹਿਲਾਂ Depression ਦੇ ਬਾਰੇ ਕੁਛ ਕੁ ਸਾਡੇ ਜਿਹੜੇ ਸਵਾਲ ਨੇ ਜਾਂ ਉਹਨਾਂ ਦੇ ਜਵਾਬ ਦਿਓ, ਕਿਉਂਕਿ ਤੁਸੀਂ ਇਸ ਫੇਸ ਦੇ ਵਿੱਚੋਂ ਲੰਘ ਰਹੇ ਹੋ, ਤੁਸੀਂ ਲੰਘੇ ਹੋਵੋਗੇ, ਤੁਸੀਂ ਇਹਦੇ ਬਾਰੇ ਗੱਲਬਾਤ ਕਰੋ ਤਾਂ ਜੋ ਹੋਰ ਵੀ ਲੋਕਾਂ ਦੀ ਹੈਲਪ ਹੋ ਸਕੇ, ਹੋਰ ਵੀ ਲੋਕ ਵੀ ਬਚ ਸਕਣ ਜਾਂ ਮਤਲਬ ਉਹਨਾਂ ਨੂੰ ਵੀ ਸਮਝ ਆ ਸਕੇ ਕਿ ਇਹ ਕੰਡੀਸ਼ਨ ਦੇ ਨਾਲ ਕਿਵੇਂ ਲੜਨਾ ਆ। ਤਾਂ ਕਾਫੀ ਜਾਣੇ ਮੈਨੂੰ ਮੈਸੇਜ ਕਰਦੇ ਆ, ਮੈਨੂੰ ਪੁੱਛਦੇ ਰਹਿੰਦੇ ਆ ਕਿ ਤੁਸੀਂ ਕਿਵੇਂ ਠੀਕ ਹੋਏ ਹੋ, ਤੁਸੀਂ ਕਿਵੇਂ ਆਪਣੇ ਆਪ 'ਤੇ ਕੰਟਰੋਲ ਕਰਿਆ ਆ, ਸਾਡੀ ਹੈਲਪ ਵੀ ਕਰੋ। ਮੈਂ ਤੁਹਾਨੂੰ ਸਿਰਫ ਜਿਵੇਂ ਜਿਵੇਂ ਮੈਂ ਆਪਣੇ ਆਪ ਨੂੰ ਕੰਟਰੋਲ ਕਰਨ ਦੀ, ਆਪਣੇ ਆਪ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰ ਰਹੀ ਹਾਂ, ਉਵੇਂ ਬਸ ਮੈਂ ਮਤਲਬ ਤੁਹਾਨੂੰ ਉਵੇਂ ਦੀਆਂ ਚੀਜ਼ਾਂ, ਉਵੇਂ ਦੇ ਟਿਪਸ ਤੁਹਾਨੂੰ ਦੇ ਸਕਦੀ ਹਾਂ। ਅਤੇ ਪਰ ਇਹ ਐਟ the and ਇਹ ਬਿਮਾਰੀ ਇੱਦਾਂ ਦੀ ਆ, ਮਤਲਬ ਇਹ ਪ੍ਰੋਬਲਮ ਐਵੇਂ ਦੀ ਆ ਕਿ ਤੁਹਾਨੂੰ ਆਪਣੇ ਆਪ ਨੂੰ ਹੀ ਆਪਣੇ ਆਪ 'ਤੇ ਵਰਕ ਕਰਨਾ ਪੈਂਦਾ ਆ। ਕਿਸੇ ਦੇ ਸੁਝਾਅ, ਕਿਸੇ ਦੀਆਂ ਦਿੱਤੀਆਂ ਹੋਈਆਂ ਮਤਲਬ ਸਲਾਹਾਂ ਜਿਹੜੀਆਂ ਉਹ ਓਨਾ ਕੰਮ ਨਹੀਂ ਕਰਦੀਆਂ ਹੈਗੀਆਂ। ਪਹਿਲਾਂ ਤਾਂ ਆਪਾਂ ਗੱਲਬਾਤ ਕਰਦੇ ਹਾਂ ਕਿ Depression ਹੁੰਦਾ ਕੀ ਆ। ਜਿਵੇਂ ਆਪਾਂ ਇੱਕ ਵੀਡੀਓ 'ਚ ਗੱਲ ਕੀਤੀ ਸੀਗੀ ਕਿ Depression ਆ ਜਿਹੜੀ, ਉਹ ਇੱਕ ਮਾਨਸਿਕ ਬਿਮਾਰੀ ਆ ਜਿਹੜੀ ਕਿ ਆਪਾਂ ਨੂੰ ਮਤਲਬ ਦਿਖਦੀ ਨਹੀਂ ਹੈਗੀ, ਨਾ ਆਪਾਂ ਦੇਖ ਸਕਦੇ ਹਾਂ, ਨਾ ਕਿਸੇ ਨੂੰ ਦਿਖਾ ਸਕਦੇ ਹਾਂ। ਮਤਲਬ ਉਹ ਐਵੇਂ ਦੀ ਪ੍ਰੋਬਲਮ ਆ, ਬੰਦੇ ਦੀ ਇਨਰ ਫੀਲਿੰਗ ਹੁੰਦੀ ਆ। ਅਤੇ Depression ਇੱਕ ਐਵੇਂ ਦੀ ਚੀਜ਼ ਆ ਵੀ ਜਦੋਂ ਆਪਾਂ ਤੁਰੇ ਫਿਰਦੇ ਆਂਗੇ, ਆਪਣੇ ਨਾਲ ਬਹੁਤ ਐਵੇਂ ਦੀਆਂ ਚੀਜ਼ਾਂ ਵਾਪਰਦੀਆਂ ਨੇ, ਬਹੁਤ ਕੁਛ ਸਾਡੀ ਲਾਈਫ ਦੇ ਵਿੱਚ ਹੁੰਦਾ ਆ। ਅਤੇ ਜ਼ਿਆਦਾਤਰ ਲੋਕ ਆ ਜਿਹੜੇ ਉਹ ਕੁਛ ਚੀਜ਼ਾਂ ਨੂੰ ਸੀਰੀਅਸ ਨਹੀਂ ਲੈਂਦੇ ਹੈਗੇ, ਮਤਲਬ ਵੀ ਜਿਵੇਂ ਆਪਾਂ ਕਹਿੰਦੇ ਹੁੰਦੇ ਆ ਵੀ ਨੋਰਮਲ ਆਪਣੇ ਗੱਲ ਚੱਲਦੀ ਆ ਕਿ ਇੱਕ ਕੰਨ 'ਚ ਪਾ ਲਓ, ਇੱਕ 'ਚੋਂ ਕੱਢ ਦਿਓ, ਮਤਲਬ ਵੀ ਜਿਹੜੀ ਸੁਣੀ ਆ ਉਹਨੂੰ ਅਣਸੁਣੀ ਕਰ ਦਿਓ। ਜਿਹੜੇ ਇੱਦਾਂ ਦੇ ਲੋਕ ਹੁੰਦੇ ਹੈਗੇ ਉਹ ਬਹੁਤ ਠੀਕ ਰਹਿੰਦੇ ਆ ਆਪਣੀ ਲਾਈਫ ਦੇ ਵਿੱਚ, ਮਤਲਬ ਉਹ ਨੋਰਮਲ ਰਹਿੰਦੇ ਆ, ਉਹਨਾਂ ਨੂੰ ਛੇਤੀ ਕਿਤੇ Depression ਕੀ ਮਤਲਬ ਹੋਰ ਵੀ ਛੇਤੀ ਕਿਤੇ ਬਿਮਾਰੀਆਂ ਨਹੀਂ ਲੱਗਦੀਆਂ। ਮਤਲਬ ਜਿਹੜੀ ਮਾਨਸਿਕ ਰੋਗ ਹੁੰਦੇ ਨੇ ਉਹੀ ਹੋਰ ਚੀਜ਼ਾਂ ਦੇ, ਹੋਰ ਬਿਮਾਰੀਆਂ ਦੀ ਜੜ੍ਹ ਬਣ ਜਾਂਦੇ ਆ, ਕਿਉਂਕਿ ਜਿਹੜਾ ਤੁਹਾਡਾ ਦਿਮਾਗ ਹੈ ਜਿਵੇਂ ਜਿਵੇਂ ਉਹ ਕੰਮ ਕਰਦਾ ਆ, ਜਿਵੇਂ ਜਿਵੇਂ ਉਹ ਵਰਕ ਕਰਦਾ ਆ, ਉਹ ਤੁਹਾਡੀ ਲਾਈਫ ਦੇ ਵਿੱਚ, ਤੁਹਾਡੀ ਬਾਡੀ ਦੇ ਵਿੱਚ ਹੋਰ ਕਿੰਨੀਆਂ ਸਾਰੀਆਂ ਪ੍ਰੋਬਲਮਾਂ ਲੈ ਕੇ ਆਉਂਦਾ ਆ। ਅਤੇ ਜਦੋਂ ਜਿਹੜੇ ਲੋਕ ਆ ਮਤਲਬ ਜਿਨ੍ਹਾਂ ਦੇ ਮੇਰੇ ਵਰਗਾ ਨੇਚਰ ਹੁੰਦਾ ਆ ਵੀ ਕੋਈ ਵੀ ਗੱਲ ਹੋ ਗਈ ਉਹਨੂੰ ਸੀਰੀਅਸ ਲੈ ਜਾਣਾ, ਉਹਨੂੰ ਸੋਚਦੇ ਰਹਿਣਾ, ਜਦੋਂ ਉਹਨੂੰ ਸੋਚਦੇ ਰਹਿੰਦੇ ਹੈਗੇ ਜ਼ਿਆਦਾਤਰ, ਮਤਲਬ ਰਿਪੀਟ ਦੇ ਵਿੱਚ ਇੱਕੋ ਚੀਜ਼ ਦੇ ਉੱਤੇ ਦਿਮਾਗ ਅਟਕਿਆ ਰਹਿੰਦਾ ਆ, ਤਾਂ ਉਹ Depression ਬਣ ਜਾਂਦਾ ਆ। ਮਤਲਬ ਆਪਾਂ ਇਹ ਕਹਿ ਸਕਦੇ ਹਾਂ ਵੀ Depression ਆ ਜਿਹੜਾ ਉਹ ਇੱਕ ਤਰੀਕੇ ਨਾਲ ਬੰਦੇ ਦਾ ਮੂਡ ਆ ਗਿਆ, ਮਤਲਬ ਵੀ ਬੰਦੇ ਦਾ ਮੂਡ ਕਿਵੇਂ ਦਾ ਆ, ਬੰਦਾ ਖੁਸ਼ ਆ ਜਾਂ ਬੰਦਾ ਸੈਡ ਆ, ਜਾਂ ਮਤਲਬ ਵੀ ਬੰਦੇ ਦੇ Mind ਦੇ ਵਿੱਚ, ਇਨਸਾਨ ਦੇ Mind ਦੇ ਵਿੱਚ ਚੱਲ ਕੀ ਰਿਹਾ ਆ। ਅਤੇ ਜ਼ਿਆਦਾਤਰ ਜਦੋਂ ਮਤਲਬ ਆਪਾਂ ਦੁਖੀ ਹੁੰਦੇ ਹੈਗੇ, ਸੈਡ ਹੁੰਦੇ ਹੈਗੇ, ਆਪਣੇ ਥੋਟਸ ਆ ਜਿਹੜੇ ਉਹ ਨੈਗੇਟਿਵ ਹੋ ਜਾਂਦੇ ਆ। ਜਦੋਂ ਆਪਾਂ ਸੈਡ ਹੁੰਦੇ ਹਾਂ, ਫਿਰ ਆਪਾਂ ਮਤਲਬ ਵੀ ਆਪਾਂ ਸਾਰਾ ਕੁਛ ਨੈਗੇਟਿਵ ਸੋਚਦੇ ਰਹਿੰਦੇ ਹੈਗੇ। ਬੰਦੇ ਨੂੰ ਲੱਗਦਾ ਰਹਿੰਦਾ ਆ ਕਿ ਮੇਰੀ ਆਹੀ ਲਾਈਫ ਆ, ਮੇਰੀ ਲਾਈਫ ਦੇ ਵਿੱਚ ਕੁਛ ਨਹੀਂ ਰਿਹਾ ਹੈਗਾ, ਸਭ ਕੁਛ ਖਤਮ ਹੋ ਗਿਆ। ਅਤੇ ਮਤਲਬ ਉਹ ਜਿਹੜਾ ਮੂਡ ਆ ਤੁਹਾਡਾ, ਉਹ ਨੈਗੇਟਿਵ ਜਿਹੜੇ ਥੋਟਸ ਹੈਗੇ ਉਹੀ ਇੱਕ ਤਰੀਕੇ ਨਾਲ Depression ਬਣ ਜਾਂਦੇ ਹੈਗੇ। ਅਤੇ ਇਹ ਐਵੇਂ ਦੀ ਸਿਚੁਏਸ਼ਨ ਬਣ ਜਾਂਦੀ ਆ ਕਿ ਬੰਦਾ ਜਾਂ ਤਾਂ ਇਸ ਸਿਚੁਏਸ਼ਨ ਦੇ ਵਿੱਚ ਕੋਈ ਡਾਕਟਰ ਲੱਭ ਸਕਦਾ ਆ ਜਿਹੜਾ ਉਹਦੀ ਹੈਲਪ ਕਰ ਸਕੇ, ਉਹਨੂੰ ਠੀਕ ਕਰ ਸਕੇ, ਜਾਂ ਕੋਈ ਕਾਉਂਸਲਰ ਵਗੈਰਾ ਦੀ ਹੈਲਪ ਲੈ ਸਕਦੇ ਹਾਂ, ਅਤੇ ਜਾਂ ਫਿਰ ਬੰਦਾ ਗੁਰਬਾਣੀ ਦਾ ਸਹਾਰਾ ਲੈ ਸਕਦਾ ਆ। ਮਤਲਬ ਇਸ ਸਿਚੁਏਸ਼ਨ ਦੇ ਵਿੱਚ ਗੁਰਬਾਣੀ ਤੁਹਾਡੀ ਬਹੁਤ ਹੈਲਪ ਕਰਦੀ ਹੈਗੀ ਇਸ ਕੰਡੀਸ਼ਨ ਦੇ ਵਿੱਚੋਂ ਨਿਕਲਣ ਦੇ ਲਈ। ਮਤਲਬ ਵੀ ਇਹ ਇੱਕ ਤਰੀਕੇ ਨਾਲ ਖੂਹ ਦੀ ਤਰ੍ਹਾਂ ਹੋ ਜਾਂਦਾ ਹੈ, ਜਿਵੇਂ ਖੂਹ ਦੇ ਵਿੱਚ ਬੰਦਾ ਡਿੱਗ ਗਿਆ, ਜੇ ਬੰਦਾ ਉੱਥੋਂ ਆਵਾਜ਼ ਦਿੰਦਾ ਆ ਖੂਹ ਦੇ ਵਿੱਚੋਂ ਵੀ ਮੈਨੂੰ ਕੋਈ ਕੱਢ ਲਓ, ਮੈਂ ਇੱਥੇ ਡਿੱਗਿਆ ਹੋਇਆ, ਫਿਰ ਹੋ ਸਕਦਾ ਆ ਵੀ ਕੋਈ ਨਾ ਕੋਈ ਉਹਦੀ ਹੈਲਪ ਕਰ ਦਿੰਦਾ ਆ, ਉਹਨੂੰ ਕੋਈ ਖੂਹ ਦੇ ਵਿੱਚੋਂ ਜਿੰਦਾ ਬਾਹਰ ਕੱਢ ਸਕਦਾ ਆ। ਅਤੇ ਪਰ ਕਈ ਵਾਰ ਐਵੇਂ ਹੁੰਦਾ ਆ ਕਿ ਬੰਦਾ ਜਿਵੇਂ ਡਿੱਗ ਗਿਆ, ਬੰਦਾ ਸੋਚਦਾ ਆ ਵੀ ਹੁਣ ਤਾਂ ਮੈਂ ਡਿੱਗ ਗਿਆ, ਹੁਣ ਤਾਂ ਮੈਂ ਬਚਣਾ ਹੀ ਨਹੀਂ ਹੈਗਾ, ਵੀ ਕੋਸ਼ਿਸ਼ ਹੀ ਨਹੀਂ ਕਰਦਾ ਹੈਗਾ ਇਨਸਾਨ ਕਿਸੇ ਦੀ ਹੈਲਪ ਲੈਣ ਦੀ, ਫਿਰ ਉਹ ਖੂਹ ਦੇ ਵਿੱਚ ਡਿੱਗਿਆ ਰਹਿ ਜਾਂਦਾ ਆ ਅਤੇ ਬੰਦਾ ਉੱਥੇ ਹੀ ਮਰ ਜਾਂਦਾ ਆ। ਤਾਂ ਉਸੇ ਤਰ੍ਹਾਂ ਹੀ Depression ਦੇ ਵਿੱਚ ਹੁੰਦਾ ਆ, ਮਤਲਬ ਬੰਦਾ ਦੁਖੀ ਹੁੰਦਾ, ਜੇ ਉਹ ਆਪਣਾ ਦੁੱਖ ਕਿਸੇ ਨਾਲ ਸ਼ੇਅਰ ਕਰ ਲਵੇ, ਕਿਸੇ ਡਾਕਟਰ ਦੇ ਨਾਲ, ਕਿਸੇ ਕਾਉਂਸਲਰ ਦੇ ਨਾਲ, ਕਿਸੇ ਆਪਣੇ ਦੋਸਤ ਨਾਲ, Family ਨਾਲ, ਕਿਸੇ ਨਾਲ ਵੀ ਜੇ ਬੰਦਾ ਸ਼ੇਅਰ ਕਰ ਲੈਂਦਾ ਆ, ਜੇ ਉਹਦੀ ਕੋਈ ਗੱਲ ਸੁਣ ਰਿਹਾ ਆ, ਤਾਂ ਮਤਲਬ ਫਿਰ ਉਹਦੀ ਕੋਈ ਨਾ ਕੋਈ ਹੈਲਪ ਕਰ ਸਕਦਾ ਆ। ਫਿਰ ਕੋਈ ਨਾ ਕੋਈ ਤੁਹਾਡੀ ਜਿਹੜੀ ਪ੍ਰੋਬਲਮ ਆ ਉਹਨੂੰ ਠੀਕ ਕਰਨ ਦੇ ਵਿੱਚ, ਤੁਹਾਨੂੰ ਤੁਹਾਡੀ ਜਿਹੜੀ ਤੁਹਾਡੀ ਮਾਨਸਿਕ ਕੰਡੀਸ਼ਨ ਆ ਉਹਨੂੰ ਕੰਟਰੋਲ ਕਰਨ ਦੇ ਵਿੱਚ ਕੋਈ ਨਾ ਕੋਈ ਹੈਲਪ ਕਰ ਸਕਦਾ ਆ। ਜਿਵੇਂ ਕਹਿੰਦੇ ਹੁੰਦੇ ਆ ਵੀ ਦੁੱਖ ਵੰਡਿਆਂ ਘੱਟਦਾ ਆ, ਉਹ ਉਹੀ ਤਰ੍ਹਾਂ ਤਰੀਕੇ ਦੀ ਗੱਲ ਆ ਵੀ ਜੇ ਤੁਸੀਂ ਆਪਣੀ ਪ੍ਰੋਬਲਮ, ਜੋ ਤੁਹਾਡੇ ਮਨ ਦੇ ਵਿੱਚ ਥੋਟਸ ਚੱਲ ਰਹੇ ਆ, ਜੋ ਤੁਸੀਂ ਫੀਲ ਕਰ ਰਹੇ ਹੋ, ਜੇ ਉਹ ਤੁਸੀਂ ਕਿਸੇ ਨਾਲ ਸ਼ੇਅਰ ਕਰ ਲੈਂਦੇ ਹੋ, ਕਈ ਵਾਰ ਕਿਸੇ ਦੀ ਕੋਈ ਵੀ ਸਮਝਾਈ ਹੋਈ ਇੱਕ ਵੀ ਗੱਲ ਆ ਜਿਹੜੀ ਉਹ ਤੁਹਾਨੂੰ ਮਤਲਬ ਵੀ ਇਸ ਤਰੀਕੇ ਨਾਲ ਤੁਹਾਡੇ ਮਨ ਦੇ ਵਿੱਚ ਬੈਠ ਜਾਂਦੀ ਆ ਵੀ ਤੁਹਾਨੂੰ ਲੱਗਣ ਲੱਗ ਜਾਂਦਾ ਆ ਕਿ ਐਡੀ ਤਾਂ ਕੋਈ ਗੱਲ ਹੀ ਨਹੀਂ ਸੀ ਵੀ ਜਿੰਨਾ ਤੁਸੀਂ ਸੋਚ ਸੋਚ ਕੇ ਆਪਣੇ ਆਪ ਦਾ ਨੁਕਸਾਨ ਕਰ ਰਹੇ ਹੋ। ਬਾਕੀ ਆਪਾਂ ਗੱਲ ਕਰਦੇ ਹਾਂ ਕਿ Depression ਦੇ ਕਾਰਨ ਕੀ ਹੋ ਸਕਦੇ ਆ ਅਤੇ ਇਹ ਪ੍ਰੋਬਲਮ ਕਿਉਂ ਆਉਂਦੀ ਆ। ਇਹਦੇ ਕਾਫੀ ਸਾਰੇ ਰੀਜ਼ਨ ਹੋ ਸਕਦੇ ਆ, ਜਿਵੇਂ ਫੈਮਲੀਆਂ ਵੀ ਇਹਦੇ ਵਿੱਚ ਰੀਜ਼ਨ ਹੋ ਸਕਦੀਆਂ ਨੇ। ਕਈ ਵਾਰ ਤੁਹਾਡੀ Family ਦੇ ਵਿੱਚ ਕੁਛ ਇੱਦਾਂ ਦੀਆਂ ਪ੍ਰੋਬਲਮਸ ਹੁੰਦੀਆਂ ਨੇ, ਜਿਹੜੀਆਂ ਤੁਹਾਨੂੰ Depression ਵੱਲ ਧੱਕ ਦਿੰਦੀਆਂ ਨੇ, ਤੁਸੀਂ ਨਾ ਚਾਹੁੰਦੇ ਹੋਏ ਵੀ ਐਵੇਂ ਦੀ ਪ੍ਰੋਬਲਮ 'ਚ ਫਸ ਜਾਂਦੇ ਹੋ। ਤੁਹਾਡੇ ਜਿਹੜੇ ਰਿਸ਼ਤੇ ਆ, ਕਈ ਵਾਰ ਮਤਲਬ ਤੁਹਾਡੇ ਰਿਲੇਟਿਵਸ ਹੁੰਦੇ ਆ, ਤੁਹਾਡਾ ਸਰਕਲ ਹੁੰਦਾ ਆ, ਜਿਹੜਾ ਫਰੈਂਡ ਸਰਕਲ ਹੁੰਦਾ, ਉਹਦੇ ਵਿੱਚ ਕੁਛ ਐਵੇਂ ਦੀਆਂ ਗੱਲਾਂ ਹੁੰਦੀਆਂ ਨੇ, ਕੁਛ ਪ੍ਰੋਬਲਮਸ ਹੁੰਦੀਆਂ ਨੇ ਜਿਹੜੀਆਂ ਤੁਹਾਨੂੰ ਨੈਗੇਟਿਵ ਕਰ ਦਿੰਦੀਆਂ ਨੇ। ਤੁਸੀਂ ਕਈ ਲੋਕ ਇੱਦਾਂ ਦੇ ਹੁੰਦੇ ਆ ਕਿ ਜਿਹੜੇ ਇਮੋਸ਼ਨਲੀ ਬਹੁਤ ਵੀਕ ਹੁੰਦੇ ਹੈਗੇ, ਜਿਹੜੇ ਕਿਸੇ ਦੀਆਂ ਪ੍ਰੋਬਲਮਸ ਨੂੰ, ਕਿਸੇ ਦੀਆਂ ਗੱਲਾਂ ਨੂੰ ਸੁਣ ਸੁਣ ਕੇ ਮਤਲਬ ਨੈਗੇਟਿਵ ਹੋ ਜਾਂਦੇ ਆ, ਉਹ ਵੀ Depression ਦੇ ਵਿੱਚ ਚਲੇ ਜਾਂਦੇ ਹੈਗੇ। ਅਤੇ ਸਭ ਤੋਂ ਜਿਹੜਾ ਵੱਡਾ ਕਾਰਨ ਆ, ਜਿਹੜੀ ਮੇਨ ਚੀਜ਼ ਆ ਜਿਹੜੀ ਮੈਨੂੰ ਲੱਗਦੀ ਆ, ਉਹ ਹੈਗੀ ਆ ਕਿ ਮਤਲਬ ਤੁਹਾਡੀਆਂ ਡਿਜ਼ਾਇਰਸ, ਜਿਹੜੀਆਂ ਤੁਹਾਡੀਆਂ ਮਤਲਬ ਉਮੀਦਾਂ ਹੁੰਦੀਆਂ ਨੇ ਕਈ ਵਾਰ ਤੁਹਾਡੀਆਂ ਕਿਸੇ ਤੋਂ। ਤੁਸੀਂ ਮਤਲਬ ਜਿਹੜੇ ਆਪਾਂ ਲੋਕੀ ਆ ਕਿ ਆਪਾਂ ਬਹੁਤ ਆਪਣੇ ਜਿਵੇਂ ਰਿਸ਼ਤਿਆਂ ਤੋਂ ਲਾ ਲਓ, ਆਪਣੇ ਸਰਕਲ ਤੋਂ ਲਾ ਲਓ, ਆਪਣੇ ਆਪ ਤੋਂ ਲਾ ਲਓ, ਰੱਬ ਤੋਂ, ਕਿਸੇ ਤੋਂ ਵੀ ਆਪਾਂ ਬਹੁਤ ਜ਼ਿਆਦਾ ਉਮੀਦਾਂ ਰੱਖਦੇ ਹਾਂ। ਮਤਲਬ ਆਪਣੀਆਂ ਜਿਹੜੀਆਂ ਇੱਛਾਵਾਂ ਨੇ ਉਹ ਬਹੁਤ ਵੱਡੀਆਂ ਹੁੰਦੀਆਂ ਨੇ ਕਿ ਸਾਨੂੰ ਲਾਈਫ 'ਚ ਆਹ ਚਾਹੀਦਾ, ਐਵੇਂ ਚਾਹੀਦਾ, ਇਹ ਚਾਹੀਦਾ। ਉਹ ਜਦੋਂ ਚੀਜ਼ਾਂ ਨਹੀਂ ਪੂਰੀਆਂ ਹੋ ਪਾਉਂਦੀਆਂ, ਨਹੀਂ ਮਿਲਦੀਆਂ ਹੈਗੀਆਂ, ਤਾਂ ਫਿਰ ਉਹ ਚੀਜ਼ਾਂ ਵੀ ਮਤਲਬ ਬੰਦੇ ਨੂੰ Depression ਵੱਲ ਧੱਕ ਦਿੰਦੀਆਂ ਨੇ, ਬੰਦੇ ਨੂੰ ਨੈਗੇਟਿਵ ਕਰ ਦਿੰਦੀਆਂ ਨੇ। ਇਸ ਤੋਂ ਇਲਾਵਾ ਹੁੰਦਾ ਆ ਕਿ ਮਤਲਬ ਵੀ ਬੰਦੇ ਨੂੰ ਵਾਹ ਵਾਹ ਦੀ ਜਿਵੇਂ ਬਹੁਤ ਸ਼ੌਂਕ ਹੁੰਦਾ, ਹਰ ਇੱਕ ਬੰਦੇ ਨੂੰ ਹੁੰਦਾ ਕਿ ਮੇਰੀ ਸਾਰੇ ਜਾਣੇ ਸਿਫਤ ਕਰਨ, ਸਾਰੇ ਜਾਣੇ ਮੈਨੂੰ ਚੰਗਾ ਕਹਿਣ। ਜਦੋਂ ਉਹ ਚੀਜ਼ ਨਹੀਂ ਸਾਨੂੰ ਦੁਨੀਆ ਤੋਂ ਮਿਲ ਪਾਉਂਦੀ ਹੈਗੀ, ਕਈ ਵਾਰ ਲੋਕ ਸਾਨੂੰ ਮਾੜਾ ਕਹਿਣ ਲੱਗ ਜਾਂਦੇ ਆ, ਸਾਡੇ ਬਾਰੇ ਗੱਲਾਂ ਕਰਦੇ ਆ, ਸਾਡੇ ਬਾਰੇ ਚੁਗਲੀਆਂ ਕਰਦੇ ਆ। ਜਦੋਂ ਸਾਨੂੰ ਪਤਾ ਲੱਗਦਾ ਕੋਈ ਸਾਡੇ ਬਾਰੇ ਕੀ ਕਹਿ ਰਿਹਾ ਆ, ਫਿਰ ਵੀ ਸਾਡਾ ਮਨ ਆ ਜਿਹੜਾ ਉਹ ਨੈਗੇਟਿਵ ਹੋ ਜਾਂਦਾ ਆ ਵੀ ਕੋਈ ਸਾਨੂੰ ਕਿਉਂ ਬੋਲ ਰਿਹਾ ਆ, ਕੋਈ ਸਾਡੇ ਬਾਰੇ ਗੱਲਾਂ ਕਿਉਂ ਕਰ ਰਿਹਾ ਆ, ਅਸੀਂ ਤਾਂ ਕਿਸੇ ਦਾ ਮਾੜਾ ਨਹੀਂ ਕੀਤਾ। ਪਰ ਇਹਦੇ ਵਿੱਚ ਇਹ ਨਹੀਂ ਹੁੰਦਾ, ਮਤਲਬ ਜ਼ਰੂਰੀ ਨਹੀਂ ਹੈਗਾ ਕਿ ਅਸੀਂ ਕਿਸੇ ਦਾ ਮਾੜਾ ਕੀਤਾ ਹੋਵੇ ਤਾਂ ਹੀ ਕੋਈ ਸਾਡਾ ਮਾੜਾ ਕਰੇ। ਕਈ ਵਾਰ ਤੁਹਾਡੀਆਂ ਕਰਮਾਂ ਦੇ ਵੀ ਫਲ ਹੁੰਦੇ ਨੇ, ਕੁਛ ਚੀਜ਼ਾਂ ਜਿਹੜੀਆਂ ਹੋਣੀਆਂ ਨੇ ਉਹ ਹੋ ਕੇ ਰਹਿਣੀਆਂ ਹੁੰਦੀਆਂ ਨੇ। ਕਈ ਵਾਰ ਇਹ ਐਵੇਂ ਦੀਆਂ ਚੀਜ਼ਾਂ ਹੁੰਦੀਆਂ ਨੇ, ਮਤਲਬ ਜਿਵੇਂ Depression ਵੀ ਲਾ ਲਓ ਜਾਂ ਮਤਲਬ Stress ਲਾ ਲਓ, ਕਈ ਵਾਰ ਤੁਹਾਨੂੰ ਬਚਪਨ ਤੋਂ ਕੋਈ ਨਾ ਕੋਈ ਤੁਹਾਡੇ ਨਾਲ, ਹਰ ਇੱਕ ਬੰਦੇ ਨਾਲ ਕੁਛ ਨਾ ਕੁਛ ਹੁੰਦਾ ਆ, ਬਚਪਨ ਤੋਂ ਕਿਸੇ ਨਾ ਕਿਸੇ ਤਰੀਕੇ ਦੀਆਂ ਬੰਦੇ ਨੇ ਪ੍ਰੋਬਲਮ ਫੇਸ ਕੀਤੀਆਂ ਹੁੰਦੀਆਂ ਨੇ। ਅਤੇ ਜਦੋਂ ਜਦੋਂ ਇਨਸਾਨ ਵੱਡਾ ਹੁੰਦਾ ਜਾਂਦਾ ਆ ਤਾਂ ਉਹਨੂੰ ਲੱਗਦਾ ਮਤਲਬ ਵੀ ਉਹ ਚੀਜ਼ਾਂ ਨਾਲ ਨਾਲ ਜਦੋਂ ਚੱਲਦੀਆਂ ਆਉਂਦੀਆਂ ਨੇ ਤਾਂ ਕਈ ਵਾਰ ਇੱਕ ਮੇਨ ਪੁਆਇੰਟ ਬਣ ਜਾਂਦਾ ਆ, ਕੋਈ ਵੱਡੀ ਚੀਜ਼ ਇਹੋ ਜਿਹੀ ਬੰਦੇ ਦੇ ਮਨ ਦੇ ਵਿੱਚ ਬੈਠ ਜਾਂਦੀ ਹੈ ਜਿਹਦੇ ਕਰਕੇ ਉਹ ਜਿਹੜੀ ਛੋਟੀਆਂ ਚੀਜ਼ਾਂ ਹੁੰਦੀਆਂ ਨੇ, ਛੋਟੀ Stress ਹੁੰਦੀ ਆ, ਮਤਲਬ ਉਹ ਵੀ ਵੱਡੀ ਬਣ ਜਾਂਦੀ ਆ, ਬੰਦਾ ਇਮੋਸ਼ਨਲੀ ਵੀਕ ਹੋ ਕੇ ਟੁੱਟ ਜਾਂਦਾ ਆ। Depression ਤੋਂ ਪਹਿਲਾਂ ਬੰਦਾ ਐਂਗਜ਼ਾਇਟੀ ਵਾਲੀ ਜਿਹੜੀ ਸਿਚੁਏਸ਼ਨ ਆ ਉਹਨੂੰ ਫੇਸ ਕਰਦਾ ਆ, ਜਿਵੇਂ ਮੇਰੇ ਨਾਲ ਹੁੰਦਾ ਸੀਗਾ, ਮਤਲਬ ਵੀ ਹੁਣ ਵੀ ਮਤਲਬ ਉਹ ਚੀਜ਼ ਹੁੰਦੀ ਹੈਗੀ। ਪਰ ਪਹਿਲਾਂ ਕੀ ਸੀਗਾ ਕਿ ਮਤਲਬ ਪੈਨਿਕ ਅਟੈਕ ਆਉਂਦੇ ਸੀਗੇ, ਹੱਥ ਬਾਂਹ ਸੁੰਨ ਹੋ ਜਾਂਦੇ ਸੀਗੇ, ਸਰੀਰ ਐਵੇਂ ਹੋ ਜਾਂਦਾ ਸੀਗਾ ਕਿ ਕੰਬਣ ਲੱਗ ਜਾਂਦਾ ਸੀਗਾ, ਮਤਲਬ ਤੁਹਾਨੂੰ ਲੱਗਣ ਲੱਗ ਜਾਂਦਾ ਆ ਕਿ ਤੁਸੀਂ ਮਤਲਬ ਵੀ ਤੁਹਾਡੀ ਲਾਈਫ ਦੇ ਜਿਹੜੇ ਐਂਡ ਵਾਲੇ ਪਲ ਚੱਲ ਰਹੇ ਆ ਕਿ ਇਹ ਤੋਂ ਬਾਅਦ 'ਚ ਤੁਸੀਂ ਮਰ ਜਾਣਾ ਆ। ਮਤਲਬ ਉਹ ਐਵੇਂ ਦੀ ਸਿਚੁਏਸ਼ਨ ਹੋ ਜਾਂਦੀ ਹੈ ਕਿ ਤੁਹਾਨੂੰ ਲੱਗਦਾ ਹੈ ਕਿ ਬਸ ਤੁਸੀਂ ਬਚਣਾ ਨਹੀਂ ਹੈਗਾ। ਮਤਲਬ ਇਹ ਜਿਹੜੀ Stress ਆ, ਐਂਗਜ਼ਾਇਟੀ ਆ, ਉਹ ਇੰਨੀ ਜ਼ਿਆਦਾ ਖਤਰਨਾਕ ਆ ਕਿ ਜਿਉਂਦੇ ਬੰਦੇ ਨੂੰ ਮਤਲਬ ਉਹਨੂੰ ਮੌਤ ਫੀਲ ਕਰਾਉਣ ਲੱਗ ਜਾਂਦੀ ਆ। ਬੰਦਾ ਐਵੇਂ ਦੀ ਕੰਡੀਸ਼ਨ ਦੇ ਵਿੱਚ ਫਸ ਜਾਂਦਾ ਆ ਕਿ ਉਹਦਾ ਸੋਚਣਾ ਬੰਦ ਹੋ ਜਾਂਦਾ ਆ, ਉਹਨੂੰ ਸਮਝ ਨਹੀਂ ਆਉਂਦੀ ਹੈਗੀ ਉਹਦੇ ਨਾਲ ਕੀ ਹੋ ਰਿਹਾ ਆ, ਉਹ ਕੀ ਕਰ ਰਿਹਾ ਆ। ਜਿਉਣ ਦੇ ਰਸਤੇ ਬੰਦੇ ਨੂੰ ਇਹ ਲੱਗਣ ਲੱਗ ਜਾਂਦਾ ਆ, ਇਨਸਾਨ ਸਮਝਦਾ ਆ ਕਿ ਮੇਰੇ ਜਿਉਣ ਦੇ ਰਸਤੇ ਆ ਜਿਹੜੇ ਉਹ ਸਾਰੇ ਬੰਦ ਹੋ ਗਏ। ਸੁਸਾਈਡਲ ਥੋਟਸ ਆਉਣ ਲੱਗ ਜਾਂਦੇ ਹੈਗੇ, ਨੈਗੇਟਿਵ ਹੋ ਜਾਂਦਾ, ਮੌਤ ਚੰਗੀ ਲੱਗਣ ਲੱਗ ਜਾਂਦੀ ਆ, ਆਪਣਾ ਆਪ ਚੰਗਾ ਨਹੀਂ ਲੱਗਦਾ ਹੈਗਾ। ਬੰਦਾ ਸੋਚਦਾ ਕਿ ਜੇ ਮੈਂ ਮਰ ਗਿਆ, ਇਹੀ ਇਹਦੇ ਨਾਲ ਇਹਦਾ ਹੱਲ ਹੋ ਜਾਊਗਾ, ਮੈਂ ਮੁਕਤ ਹੋ ਜਾਊਗਾ, ਮੈਂ ਬਚ ਜਾਊਗਾ। ਪਰ ਇਹ ਜਿਹੜਾ ਇਹ ਥੋਟ ਵੀ ਹੁੰਦਾ ਹੈ, ਜਿਹੜਾ ਸੁਸਾਈਡਲ ਥੋਟ ਵੀ ਹੁੰਦਾ ਆ, ਉਹ ਵੀ ਇੱਕ ਮਿੰਟ ਦਾ ਹੀ ਹੁੰਦਾ ਹੈ। ਜੇ ਇੱਕ ਮਿੰਟ ਦੇ ਵਿੱਚ ਤੁਸੀਂ ਉਹ ਚੀਜ਼ ਨੂੰ ਇਗਨੋਰ ਕਰ, ਤੁਸੀਂ ਸੋਚ ਲਿਆ ਕਿ ਇਹ ਹੁਣ ਨਹੀਂ ਐਵੇਂ ਦਾ ਸਟੈਪ ਲੈਣਾ, ਆਪਾਂ ਫੇਰ ਦੇਖਾਂਗੇ, ਓਨੇ ਟਾਈਮ ਦੇ ਵਿੱਚ ਹੀ ਉਹ ਚੀਜ਼ ਤੁਹਾਡੇ ਦਿਮਾਗ ਦੇ ਵਿੱਚੋਂ ਨਿਕਲ ਜਾਂਦੀ ਹੈ, ਬੰਦਾ ਬਚ ਜਾਂਦਾ। ਉਹੀ ਇੱਕ ਮਿੰਟ ਹੈ, ਜੇ ਤੁਸੀਂ ਆਪਣੇ ਆਪ 'ਤੇ ਕੰਟਰੋਲ ਕਰ ਲਿਆ, ਆਪਣੇ ਆਪ ਨੂੰ ਬਚਾ ਲਿਆ, ਤਾਂ ਤੁਸੀਂ ਉਹ ਸੁਸਾਈਡਲ ਥੋਟਸ ਨੇ ਜਿਹੜੇ ਉਹਨਾਂ ਦਾ ਮੁਕਾਬਲਾ ਕਰਕੇ ਤੁਸੀਂ ਬਚ ਸਕਦੇ ਹੋ। ਤੁਹਾਡੇ 'ਚੋਂ ਵੀ ਕਿਸੇ ਨੂੰ ਐਵੇਂ ਹੋ ਰਿਹਾ ਆ ਕਿ ਮਤਲਬ ਤੁਹਾਡਾ ਮਨ ਹਮੇਸ਼ਾ ਨੈਗੇਟਿਵ ਰਹਿੰਦਾ ਆ, ਤੁਹਾਨੂੰ ਕੋਈ ਵੀ ਚੀਜ਼ ਤੁਹਾਡੇ ਨਾਲ ਹੋ ਰਹੀ ਆ, ਤੁਹਾਨੂੰ ਲੱਗਦਾ ਆ ਕਿ ਤੁਹਾਡੇ ਨਾਲ ਹੀ ਕਿਉਂ ਹੋ ਰਹੀ ਆ, ਤੁਸੀਂ ਆਲਵੇਜ਼ ਨੈਗੇਟਿਵ ਰਹਿੰਦੇ ਹੋ, ਤੁਹਾਨੂੰ ਕੁਛ ਵੀ ਚੰਗਾ ਨਹੀਂ ਲੱਗਦਾ, ਜਿਵੇਂ ਕਿ ਮਤਲਬ ਵੀ ਕਿਸੇ ਨਾਲ ਵੀ ਬੰਦੇ ਨੂੰ ਬੋਲਣਾ ਚੰਗਾ ਨਹੀਂ ਲੱਗਦਾ, ਕਿਤੇ ਆਉਣਾ ਜਾਣਾ, ਕਿਸੇ ਨਾਲ ਗੱਲਬਾਤ ਕਰਨੀ, ਸਾਰਾ ਕੁਛ, ਮਤਲਬ ਜੇ ਤੁਸੀਂ ਆਲਵੇਜ਼ ਤੁਹਾਡਾ ਨੈਗੇਟਿਵ ਮੂਡ ਆ ਜਿਹੜਾ ਉਹ ਰਹਿ ਰਿਹਾ ਆ, ਤਾਂ ਇਹਦਾ ਮਤਲਬ ਇਹ ਆ ਕਿ ਤੁਸੀਂ ਨੋਰਮਲ ਨਹੀਂ ਹੈਗੇ, ਤੁਹਾਨੂੰ ਜਿਹੜੀ Stress ਦੀ ਪ੍ਰੋਬਲਮ ਆ ਉਹ ਸ਼ੁਰੂ ਹੋ ਰਹੀ ਆ। ਤੁਹਾਨੂੰ ਉਹਦੇ ਬਾਰੇ ਮਤਲਬ ਸੋਚਣਾ ਚਾਹੀਦਾ, ਉਹਨੂੰ ਸੀਰੀਅਸ ਲੈਣਾ ਚਾਹੀਦਾ ਆ ਵੀ ਉਹ ਇੱਕ ਗੰਭੀਰ ਰੂਪ ਲਵੇ, ਤੁਸੀਂ ਮਤਲਬ ਇਸ ਤਰੀਕੇ ਨਾਲ ਉਹਦੇ 'ਚ ਫਸ ਜਾਵੋ ਕਿ ਤੁਹਾਡੇ ਲਈ ਨਿਕਲਣਾ ਮੁਸ਼ਕਿਲ ਹੋ ਜਾਵੇ, ਉਹਦੇ ਤੋਂ ਪਹਿਲਾਂ ਤੁਹਾਨੂੰ ਉਹਦੇ 'ਤੇ ਕੰਟਰੋਲ ਕਰਨਾ ਲੈਣਾ ਚਾਹੀਦਾ ਆ। ਅਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਇਹੀ ਗੱਲਾਂ ਕਰਨੀਆਂ ਸੀਗੀਆਂ, ਅਤੇ ਤੁਸੀਂ ਵੀ ਸ਼ੇਅਰ ਕਰਿਓ ਜੇ ਕੋਈ ਇਹ ਚੀਜ਼ ਨੂੰ ਫੇਸ ਕਰ ਰਿਹਾ ਆ। ਕਾਫੀ ਜਾਣਿਆਂ ਦੇ ਮੈਨੂੰ ਮੈਸੇਜ ਆਏ ਆ ਕਿ ਅਸੀਂ ਸੇਮ ਸਿਚੁਏਸ਼ਨ ਨੂੰ ਫੇਸ ਕਰ ਰਹੇ ਹੈਗੇ, ਅਤੇ ਕਾਫੀ ਜਾਣਿਆਂ ਨੇ ਮੈਨੂੰ ਆਪਣੇ ਆਪਣੇ ਐਕਸਪੀਰੀਅੰਸ ਸ਼ੇਅਰ ਕੀਤੇ ਹੈਗੇ। ਅਤੇ ਜਦੋਂ ਆਪਾਂ ਕਿਸੇ ਦੀਆਂ ਗੱਲਾਂ ਸੁਣਦੇ ਹਾਂ, ਕਿਸੇ ਦੇ ਦੁੱਖ ਸੁਣਦੇ ਹੈਗੇ, ਫਿਰ ਬੰਦੇ ਨੂੰ ਇਹ ਲੱਗਣ ਲੱਗ ਜਾਂਦਾ ਆ ਕਿ ਸ਼ਾਇਦ ਵੀ ਮੈਂ ਤਾਂ ਬਹੁਤ ਠੀਕ ਆ ਉਹਨਾਂ ਨਾਲੋਂ, ਮੇਰੇ ਨਾਲ ਤਾਂ ਐਡੀ ਵੱਡੀ ਕੋਈ ਮਤਲਬ ਵੀ ਕੋਈ ਪ੍ਰੋਬਲਮ ਵੀ ਨਹੀਂ ਆਈ ਹੈਗੀ ਵੀ ਜਿੰਨਾ ਮੈਂ ਆਪਣੇ ਆਪ ਨੂੰ ਖਤਮ ਕਰ ਲਿਆ ਸੀ, ਮੈਂ ਆਪਣੇ ਆਪ ਨੂੰ ਮਾਰ ਲਿਆ ਸੀਗਾ। ਜਦੋਂ ਦੂਜਿਆਂ ਦੀ ਸੁਣਦੇ ਹਾਂ, ਫਿਰ ਤੁਹਾਨੂੰ ਆਪਣੇ ਦੁੱਖ ਛੋਟੇ ਲੱਗਣ ਲੱਗ ਜਾਂਦੇ ਆ। ਅਤੇ ਤੁਸੀਂ ਕੋਸ਼ਿਸ਼ ਕਰਿਓ, ਜੇ ਕੋਈ ਵੀ ਆਪਣੀਆਂ ਪ੍ਰੋਬਲਮਸ, ਕੁਛ ਵੀ ਆਪਣੇ ਐਕਸਪੀਰੀਅੰਸ ਇਹਦੇ ਬਾਰੇ ਸ਼ੇਅਰ ਕਰਨਾ ਚਾਹੁੰਦਾ ਹੋਇਆ, ਤਾਂ ਤੁਸੀਂ ਮੈਨੂੰ ਇੰਸਟਾਗ੍ਰਾਮ 'ਤੇ ਮੈਸੇਜ ਕਰਕੇ ਸ਼ੇਅਰ ਕਰ ਸਕਦੇ ਹੋ। ਅਤੇ ਆਪਾਂ ਅਗਲੀ ਵੀਡੀਓ ਦੇ ਵਿੱਚ ਕੁਛ ਕੁ ਇਹਦੇ ਜਿਹੜੇ ਹੱਲ ਨੇ ਉਹਨਾਂ ਦੇ ਬਾਰੇ ਡਿਸਕਸ ਕਰਾਂਗੇ। ਅਤੇ ਅੱਜ ਦੀ ਵੀਡੀਓ ਨੂੰ ਆਪਾਂ ਇੱਥੇ ਐਂਡ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।